ਚੱਲ ਪਿਆ? ਹਾਂ। ਬੋਲੇ ਸੋ ਨਿਹਾਲ। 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 ਪਾ ਦੋ ਭਾਈ, ਪਾ ਦੋ ਕੇਰਾਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆ ਫੋਟੋ ਕਰੀਂ। ਬੋਲੇ ਸੋ ਨਿਹਾਲ। ਆ ਫੋਟੋਆਂ ਕਰੀਂ, ਫੋਟੋਆਂ ਕਰੀਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਾ ਸਿੰਘ ਸਨ ਆਫ ਮੁਖਤਿਆਰ ਸਿੰਘ, BKU Sidhupur ਇਕਾਈ, ਪਿੰਡ ਭੈਣੀ ਜੱਸਾ। ਸੋ ਕਿਸਾਨ ਨੌਜਵਾਨ ਆਗੂ, 19 ਤਰੀਕ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਟਾਈਮ ਇਹ ਉੱਥੇ ਮੋਰਚੇ ਦੇ ਵਿੱਚ ਸੀਗਾ। ਤੇ ਸਭ ਤੋਂ ਵੱਡੀ ਜਿਹੜੀ ਪਿੰਡ ਨੂੰ ਖੁਸ਼ੀ ਦੀ ਗੱਲ ਹੈਗੀ ਵੀ ਇਹ ਭਗੌੜਾ ਨਹੀਂ ਹੋਇਆ ਹੈਗਾ, ਇਹਨੇ ਗ੍ਰਿਫਤਾਰੀ ਦਿੱਤੀ ਹੈ। ਸੋ ਅੱਜ ਇਹ ਚੀਜ਼ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਜਿਹੜਾ ਸਾਡਾ ਨੌਜਵਾਨ ਆ, ਉੱਥੋਂ ਭੱਜਿਆ ਨਹੀਂ ਹੈਗਾ, ਡਟਿਆ ਰਿਹਾ ਮੋਰਚੇ ਦੇ ਵਿੱਚ ਤੇ ਇਹਨੇ ਗ੍ਰਿਫਤਾਰੀ ਦਿੱਤੀ ਸੀਗੀ। ਤੇ ਕੱਲ੍ਹ ਰਾਤ 11:45 ਵਜੇ ਦੇ ਕਰੀਬ 25 ਤਰੀਕ ਦੇ ਵਿੱਚ ਇਹਦੀ ਰਿਹਾਈ ਹੋਈ ਹੈ। ਨਾਭਾ ਜੇਲ੍ਹ ਦੇ ਵਿੱਚ ਸੀਗੀ ਆ ਤੇ 11:45 ਦੇ ਕਰੀਬ ਰਿਹਾਈ ਹੋਈ ਸੀਗੀ ਤੇ 2 ਕੁ ਵਜੇ ਦੇ ਕਰੀਬ ਅਸੀਂ ਇਹਨੂੰ ਲੈ ਆਏ ਸੀਗੇ। ਤੇ ਬਾਕੀ ਨਾਲ ਹੈਗਾ ਬੂਟਾ ਸਿੰਘ। ਤੇ ਕਿਵੇਂ ਆ ਬੂਟੇ, ਠੀਕ ਠਾਕ ਹੈ?
ਠੀਕ ਹੈ ਜੀ।
ਠੀਕ ਹੈ। ਕੀ ਮਾਹੌਲ ਸੀਗਾ ਉੱਥੋਂ ਦਾ, ਥੋੜ੍ਹਾ ਜਿਹਾ ਦੱਸ, ਜਦੋਂ ਤੈਨੂੰ ਚੱਕਿਆ ਖਨੌਰੀ ਬਾਰਡਰ ਤੋਂ, ਕੀ ਮਾਹੌਲ ਸੀਗਾ ਉਦੋਂ?
ਜਦੋਂ ਖਨੌਰੀ ਬਾਰਡਰ ਤੋਂ ਚੱਕਿਆ ਮੈਨੂੰ, ਮੇਰੇ ਲਵੇ ਪੰਜ ਹੋ ਗਏ ਸੀਗੇ ਪੁਲਿਸ ਵਾਲੇ।
ਹਾਂ। ਇੱਕ ਬੰਦੇ ਦੇ ਪੰਜ ਹੋ ਗਏ ਸੀ?
ਹਾਂ।
ਕਿੰਨੀ ਕੁ ਪੁਲਿਸ ਸੀਗੀ ਉਦੋਂ?
14,000 ਬੰਦਾ ਸੀਗਾ।
ਅੱਛਾ।
ਹਾਂ।
ਪੁਲਿਸ ਬਹੁਤ ਜ਼ਿਆਦਾ ਸੀ, ਹੈਂ?
ਹਾਂ।
ਠੀਕ ਹੈ। ਕਿੰਨਾ ਕੁ ਟਾਈਮ ਸੀ ਉਹ ਤਕਰੀਬਨ, ਤੇਰੇ ਯਾਦ ਹੋਵੇ ਟਾਈਮ?
6 ਦਾ ਟਾਈਮ ਸੀਗਾ।
6 ਦਾ?
ਹਾਂ।
6 ਵਜੇ ਘੇਰਾ ਪੈ ਗਿਆ ਸੀ?
6 ਵਜੇ ਚਾਰ ਚੁਫੇਰਿਓਂ ਬਾਰਡਰਾਂ ਨੂੰ ਘੇਰਾ ਪੈ ਗਿਆ ਉਧਰੋਂ ਉਧਰ ਦੋਨਾਂ ਪਾਸਿਓਂ।
ਹਾਂ, ਠੀਕ ਹੈ। ਤੇ ਚੱਕ ਚੱਕ ਬੱਸਾਂ 'ਚ ਪਾ ਲਏ ਫਿਰ।
ਹਾਂ ਹਾਂ।
ਤੇ ਫਿਰ ਤੁਹਾਨੂੰ ਲੈ ਕੇ ਪਹਿਲਾਂ ਕਿੱਥੇ ਗਏ ਸੀਗੇ?
ਖਨੌਰੀ, ਖਨੌਰੀ ਪੈਲਸ 'ਚ।
ਉੱਥੋਂ ਖਨੌਰੀ, ਅੱਛਾ, ਪੈਲਸ ਦੇ ਵਿੱਚ ਲੈ ਗਏ ਸੀ।
ਹਾਂ।
ਫਿਰ ਖਨੌਰੀ ਪੈਲਸ ਦੇ ਵਿੱਚ ਤੁਹਾਨੂੰ ਸਿੱਧੇ ਘਰੇ ਨਹੀਂ ਭੇਜਿਆ ਹੈਗਾ,
ਨਾ, ਉੱਥੋਂ ਕਹਿੰਦੇ ਵੀ ਤੁਹਾਨੂੰ ਜੇਲ੍ਹ ਭੇਜਾਂਗੇ।
ਜੇਲ੍ਹ ਭੇਜਾਂਗੇ।
ਹਾਂ, ਅਸੀਂ ਕਹਿਤਾ ਸੀਗਾ ਵੀ ਅਸੀਂ ਜੇਲ੍ਹ ਜਾਣ ਨੂੰ ਤਿਆਰ ਹਾਂ।
ਠੀਕ ਹੈ, ਡਰੇ ਨਹੀਂ।
ਹਾਂ ਹਾਂ, ਡਰੇ ਨਹੀਂ।
ਹਾਂ, ਠੀਕ ਹੈ।
ਤੇ 400 ਬੰਦਾ,
ਨਾ ਉਹਦੇ ਵਿੱਚ ਜਿਹੜੇ ਮਤਲਬ 400 ਬੰਦਾ ਸੀਗਾ, 400 ਬੰਦੇ ਦੇ ਵਿੱਚੋਂ ਜਿਹੜੇ ਪੈਲਸ ਦੇ ਵਿੱਚ 400 ਬੰਦਾ ਸੀ, ਉੱਥੋਂ ਘਰੇ ਭੇਜੇ ਨੇ ਕੁਝ ਬੰਦੇ, ਘਰੇ ਵੀ ਆ ਗਏ ਸੀਗੇ।
400 ਤੀ। ਹਾਂ, 150 200 ਬੰਦਾ ਘਰੇ ਘਰੇ ਆਇਆ।
ਉਹਨਾਂ ਨੇ ਅਨਾਉਂਸ ਕਰਤਾ ਸੀ, ਕਹਿਣ ਦਾ ਭਾਵ ਵੀ ਜਿਹਨੇ ਘਰੇ ਜਾਣਾ ਵੀ ਘਰੇ ਜਾ ਸਕਦੇ ਹੋ, ਵੀ ਜਿਹਨੇ।
ਹਾਂ, ਇਹ।
ਸੋ ਨੌਜਵਾਨ ਸਾਡਾ ਬਾਈ ਹੈਗਾ ਜਿਹਨੇ ਪਹਿਰਾ ਦਿੱਤਾ ਹੈਗਾ ਬਾਪੂ ਦੀ ਸੋਚ ਤੇ। ਬਾਈ ਕਹਿੰਦਾ ਸਾਨੂੰ ਪੈਲਸ ਦੇ ਵਿੱਚੋਂ ਕਿਹਾ ਸੀਗਾ ਵੀ ਤੁਸੀਂ ਘਰੇ ਵਗ ਜਾਓ, ਵੀ ਤੁਹਾਨੂੰ ਇੱਥੋਂ ਰਿਹਾ ਕਰ ਦਾਂਗੇ। 400 ਬੰਦਾ ਸੀ, ਪਰ 150 ਬੰਦੇ ਨੇ ਜਿਹੜੀ ਉੱਥੇ ਗ੍ਰਿਫਤਾਰੀ ਦਿੱਤੀ ਹੈਗੀ, ਸਿੱਧੇ ਨਾਭਾ ਜੇਲ੍ਹ ਦੇ ਵਿੱਚ ਗਏ ਨੇ ਤੇ ਉਸ ਤੋਂ ਬਾਅਦ ਉੱਥੋਂ ਹੁਣ ਰਿਹਾਈ ਹੋਈ ਹੈ ਬਾਈ ਦੀ। ਤੇ ਪੂਰੇ ਨਗਰ ਵੱਲੋਂ, ਸਮੂਹ ਪਿੰਡ ਭੈਣੀ ਜੱਸਾ ਨਗਰ ਵੱਲੋਂ ਬਾਈ ਦਾ ਜਿਹੜਾ ਇੱਥੇ ਸਤਿਕਾਰ ਕੀਤਾ ਗਿਆ, ਸਨਮਾਨ ਕੀਤਾ ਗਿਆ ਗਾ। ਤੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਵੀ ਜਿਹੜੇ ਇੱਥੇ ਪਹੁੰਚੇ ਨੇਗੇ, ਸਾਰਿਆਂ ਦਾ ਦਿਲੋਂ ਧੰਨਵਾਦ ਆ ਜਿਹਨੇ ਇੰਨਾ ਮਾਣ ਦਿੱਤਾ ਗਾ। ਤੇ ਬਾਕੀ ਸਾਡੇ ਨਾਲ ਆਗੂ ਨੇਗੇ ਬਲਾਕ ਦੇ। ਸਤਿ ਸ਼੍ਰੀ ਅਕਾਲ ਜੀ, ਕੀ ਕਹੋਗੇ ਜੀ?
ਸਤਿ ਸ੍ਰੀ ਅਕਾਲ ਜੀ। ਬਸ ਪਿੰਡ ਨੂੰ ਮਾਣ ਵਾਲੀ ਗੱਲ ਹੈ ਜੀ। ਉਹਦੇ 12 ਵਜੇ ਇਹਦੇ ਕੋਲੋਂ ਆਇਆ ਮੈਂ, ਜਿਹੜੇ ਦਿਨ ਇਹ ਫੜਿਆ ਹੈ।
ਜੀ।
ਮੈਂ ਇਹਨੂੰ ਕਹਿੰਦੀ ਪਿੰਡ ਵਗ ਚੱਲੇ, ਕਹਿੰਦਾ ਮੈਂ 10-15 ਦਿਨ ਰਹੂੰਗਾ।
ਹਾਂ,
ਇਹਨੇ ਫਿਰ ਮੈਨੂੰ ਫੋਨ ਕਰਿਆ, ਕਹਿੰਦਾ ਵੀ ਪੁਲਿਸ ਪੈ ਗਈ।
ਹੂੰ
ਮੈਂ ਕਿਹਾ ਤੂੰ ਕਿਵੇਂ ਕਰੇਗਾ? ਕਹਿੰਦਾ ਮੈਂ ਭੱਜਦਾ ਨਹੀਂ।
ਹੂੰ ਹੂੰ ਫੋਟੋਆਂ ਕਰਦੇ ਵਿੱਚ।
ਇਹ ਫਿਰ ਭੱਜਿਆ ਨਹੀਂ, ਉੱਥੋਂ ਇਹਨਾਂ ਨੂੰ ਲੈ ਗਏ ਖਨੌਰੀ, ਖਨੌਰੀ ਦੇਖਾ ਆਪਾਂ ਜਾ ਕੇ ਵੀ ਆਇਆ।
ਹਾਂ,
ਫਿਰ ਉੱਥੋਂ ਨਾਭੇ ਜੇਲ੍ਹ 'ਚ ਲੈ ਗਏ ਤੇ ਨਾਭੇ ਵੀ ਆਪਾਂ ਦੇਖ ਨੂੰ ਮਿਲ ਕੇ ਆਇਆ, ਸੰਗਤ ਭੇਜਿਆ।
ਠੀਕ ਹੈ ਜੀ।
ਕੱਲ੍ਹ ਫੇਰ ਆਪਾਂ ਮਿਲ ਕੇ ਆਇਆ।
ਹੂੰ,
ਰਾਤ ਇਹ ਆ ਗਿਆ ਮੇਰਾ ਛੋਟਾ ਭਰਾ, ਧੰਨਵਾਦ, ਇਹਨੇ ਨਗਰ ਭੈਣੀ ਜੱਸੇ ਦਾ ਨਾਂ ਉੱਚਾ ਕਰਤਾ ਇਸ ਬੰਦੇ ਨੇ।
ਬਿਲਕੁਲ।
ਕਿੱਥੇ ਪਿੰਡ ਦੇ ਵਿੱਚ ਵਾਹਾਂ ਖਲਾਉਂਦੇ ਸੀ, ਉਹਨੂੰ ਉਡਾਇਆ ਏ ਜੀ, ਉਹ ਕਰਿਆ ਏ।
ਹੂੰ ਹੂੰ
ਇਹ ਬਹਾਦਰ ਬੰਦਾ ਜਿਹੜਾ ਜਥੇਬੰਦੀ ਦੇ ਵਿੱਚ ਇਹਦਾ ਨਾਂ ਉੱਚਾ ਹੋ ਗਿਆ ਜੀ ਭੈਣੀ ਜੱਸੇ ਦੇ ਵਿੱਚੋਂ।
ਬਿਲਕੁਲ। ਪੂਰੀ ਇਕਾਈ ਦਾ, ਸਮੂਹ ਨਗਰ ਪਿੰਡ ਭੈਣੀ ਜੱਸਾ ਦਾ ਇਹ ਬੰਦੇ ਨੇ ਨਾਂ ਉੱਚਾ ਕੀਤਾ। ਗ੍ਰਿਫਤਾਰੀ ਦੇਣੀ ਬਹੁਤ ਵੱਡੀ ਗੱਲ ਹੈਗੀ ਤੇ ਪੂਰੇ ਵਰਲਡ ਦੇ ਵਿੱਚ ਗੱਲ ਗਈ ਹੈਗੀ ਵੀ ਫਲਾਨੇ ਪਿੰਡਾਂ ਦੇ ਵਿੱਚੋਂ ਇੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ। ਗ੍ਰਿਫਤਾਰੀਆਂ ਵੀ ਉਹਨਾਂ ਬੰਦਿਆਂ ਦੇ ਹੁੰਦੀਆਂ ਨੇ ਜਿਹੜਾ ਮੋਰਚੇ ਦੇ ਵਿੱਚ ਸ਼ਾਮਲ ਹੁੰਦੇ ਨੇ ਉੱਥੇ। ਦੂਜੇ ਬੰਦੇ ਦੀ ਨਾ ਕਿਸੇ ਦੀ ਗ੍ਰਿਫਤਾਰੀ ਹੋ ਗਈ, ਜਿਹੜਾ ਬੰਦਾ ਹਾਜ਼ਰੀ ਲਾਉਂਦਾਗਾ ਉਹਦੀ ਗ੍ਰਿਫਤਾਰੀ ਹੁੰਦੀ ਆ। ਸੋ ਸਾਨੂੰ ਮਾਣ ਹੈਗਾ। ਸੋ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।
ਚਲੋ।